ਕਹਿੰਦੇ ਹਨ ਕਿ ਔਰਤ ਕਿਸੇ ਨਾਲੋਂ ਘੱਟ ਨਹੀਂ ਹੈ। ਤਸਵੀਰ ਤੁਸੀਂ ਦੇਖ ਲਓ ਕਿ ਇਹ ਇੱਕ ਛੱਪੜੀ ਲਗਾ ਰੱਖੀ ਹੈ, ਜਿਹਦੇ ਥੱਲੇ ਇਹ ਆਪਣਾ ਕੰਮ ਕਰ ਰਹੇ ਹਨ। ਇੱਥੇ ਪੰਦਰਾਂ ਕਿਲੋਮੀਟਰ ਤੋਂ ਚੱਲ ਕੇ ਇੱਥੇ ਪਹੁੰਚਦੇ ਹਨ। ਇੱਥੇ ਆ ਕੇ ਫਿਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਿਹਨਤ ਕਰਦੇ ਹਨ ਅਤੇ ਸ਼ਾਮ ਨੂੰ ਫਿਰ ਪੰਦਰਾਂ ਕਿਲੋਮੀਟਰ ਚੱਲ ਕੇ ਵਾਪਸ ਆਪਣੇ ਘਰ ਜਾਂਦੇ ਹਨ।
ਮੈਂ ਅਠਾਰਾਂ ਸਾਲ ਦੇ ਵਿੱਚ ਬਿਜ਼ਨਸ ਵੀ ਕੀਤਾ ਹੋਇਆ ਬੇਕਰੀ ਦਾ। ਐਕਚੁਅਲੀ 'ਚ ਮੇਰੀ ਟੀਮ ਮੈਂਬਰ ਸੀ ਮੇਰੇ ਪਿੰਡ ਦੇ ਕੁਛ, ਤੇ ਅਸੀਂ ਬੇਕਰੀ ਦਾ ਕੰਮ ਕੀਤਾ ਹੋਇਆ। ਜਦੋਂ ਆਇਆ ਲੋਕਡਾਊਨ, ਲੋਕਡਾਊਨ ਦੇ ਵਿੱਚ ਸਰ ਮੈਨੂੰ ਲੋਸ ਬਹੁਤ ਹੋਇਆ। ਕੰਮ ਸ਼ੁਰੂ ਕੀਤਾ ਵੀ ਚਲੋ ਨਾਲੇ ਘਰ ਦਾ ਗੁਜ਼ਾਰਾ ਚੱਲੂਗਾ, ਤੇ ਇਕੱਲੇ ਹਸਬੈਂਡ ਦੀ ਕਮਾਈ ਨਾਲ ਨਹੀਂ ਸਰਦਾ ਜੀ। ਕਹਿੰਦੇ ਆ ਵੀ ਚਾਹ ਦਾ ਕੰਮ ਚੱਲ ਜਾਂਦਾ ਵਾ, ਤੇ ਕੰਮ ਸਰ ਮੇਰਾ ਚੱਲਿਆ ਇੱਥੇ। ਠੀਕ ਹੈ, ਮੈਨੂੰ ਚੌਦਾਂ ਮਹੀਨੇ ਹੋ ਗਏ ਇੱਥੇ ਕੰਮ ਸ਼ੁਰੂ ਕੀਤਿਆਂ ਨੂੰ ਤੇ ਕੰਮ ਮੇਰਾ ਚੱਲਿਆ।
ਖੇਤੀਬਾੜੀ ਵਜੇ ਇੱਥੇ ਆ ਕੇ ਤੇ ਕਿੰਨੇ ਵਜੇ ਤੱਕ ਰਹਿੰਦੇ ਹੋ?
ਸਰ ਮੈਂ ਇੱਥੇ ਸਾਢੇ ਅੱਠ ਆ ਜਾਂਦੀ ਆ, ਦਸ ਵਜੇ ਮੇਰੇ ਫੈਕਟਰੀ ਵਾਲੇ ਚਾਹ ਲੈਣ ਆ ਜਾਂਦੇ ਆ। ਫਰੈਂਡ ਫੈਕਟਰੀ 'ਚ ਆ, ਵੇਖੋ ਭਾਜੀ ਆ ਗਏ ਨੇ, ਦੂਸਰੇ ਵੀ ਆਉਂਦੇ ਹੋਣੇ ਆ। ਤੇ ਉਸ ਤੋਂ ਬਾਅਦ ਫਿਰ ਮੈਂ ਸਾਢੇ ਗਿਆਰਾਂ ਬਾਰਾਂ ਵਜੇ ਤੱਕ ਰੋਟੀ ਮੇਰੀ ਕੰਪਲੀਟ ਹੁੰਦੀ ਹੈ ਇੱਥੇ।
ਅੱਜ ਦੇ ਦੌਰ 'ਚ ਕਹਿੰਦੇ ਹਨ ਕਿ ਔਰਤ ਕਿਸੇ ਨਾਲੋਂ ਘੱਟ ਨਹੀਂ ਹੈ। ਮੋਢੇ ਨਾਲ ਮੋਢਾ ਜੋੜ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾਉਣ ਲਈ ਮਿਹਨਤ ਕਰਦੀ ਹੈ। ਐਸੀ ਹੀ ਇੱਕ ਔਰਤ ਦੀ ਤਸਵੀਰ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ ਹਾਂ। ਬਟਾਲਾ 'ਚ ਗੁਰਦਾਸਪੁਰ ਰੋਡ ਤੇ ਮੌਜੂਦ ਹਾਂ। ਤਸਵੀਰ ਤੁਸੀਂ ਦੇਖ ਲਓ ਕਿ ਇਹ ਇੱਕ ਛੱਪੜੀ ਲਗਾ ਰੱਖੀ ਹੈ, ਜਿਹਦੇ ਥੱਲੇ ਇਹ ਆਪਣਾ ਕੰਮ ਕਰ ਰਹੇ ਹਨ। ਇੱਥੇ ਖਾਣਾ ਬਣਾ ਕੇ ਲੋਕਾਂ ਨੂੰ ਆਪਣੇ ਹੱਥੀਂ ਵਧੀਆ ਖਾਣਾ ਤਿਆਰ ਕਰਕੇ ਖਵਾਉਂਦੇ ਹਨ। ਤੇ ਜੇ ਮੈਂ ਇਸ ਔਰਤ ਦੀ ਗੱਲ ਕਰਾਂ ਤਾਂ ਇਸ ਔਰਤ ਦੇ ਵੱਲੋਂ ਜੇ ਕਹਿ ਲਿਆ ਜਾਵੇ ਤਾਂ ਸੈਲਫ ਹੈਲਪ ਗਰੁੱਪ ਦੇ ਵਿੱਚ ਵੀ ਕੰਮ ਕੀਤਾ ਅਤੇ ਉਸ ਦੇ ਜ਼ਰੀਏ ਖੇਤੀਬਾੜੀ ਮਹਿਕਮੇ 'ਚ ਵੀ ਠੇਕੇ ਤੇ ਕੰਮ ਕੀਤਾ, ਪਰ ਕਿਸੇ ਕਾਰਨਾਂ ਕਰਕੇ, ਕਾਰਨ ਤੁਹਾਨੂੰ ਦੱਸ ਦਿੰਦਾ ਕਿ ਉੱਥੋਂ ਛੇ ਛੇ ਮਹੀਨੇ ਤਨਖਾਹ ਨਹੀਂ ਸੀ ਮਿਲਦੀ, ਘਰ ਦਾ ਗੁਜ਼ਾਰਾ ਨਹੀਂ ਸੀ ਚੱਲਦਾ। ਦੋ ਬੱਚੇ ਹਨ, ਇੱਕ ਬੇਟੀ ਅਤੇ ਇੱਕ ਬੇਟਾ। ਉਹਨਾਂ ਨੂੰ ਪੜ੍ਹਾ ਵੀ ਰਹੀ ਹੈ ਤੇ ਖੁਦ ਮਿਹਨਤ ਕਰ ਰਹੀ ਹੈ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾਉਣ ਲਈ। ਜੋ ਪਤੀ ਹਨ ਉਹ ਘਰੇ ਮਾਲ ਡੰਗਰ ਸੰਭਾਲਦੇ ਹਨ, ਦੁੱਧ ਦਾ ਕੰਮ ਵੀ ਥੋੜ੍ਹਾ ਬਹੁਤਾ ਰੱਖਿਆ ਹੋਇਆ ਹੈ, ਉਹ ਉਸ ਤੇ ਕੰਮ ਨੂੰ ਸੰਭਾਲਦੇ ਹਨ ਅਤੇ ਨਾਲ ਅਗਰ ਦਿਹਾੜੀ ਟੱਪਾ ਮਿਲ ਜਾਵੇ ਤਾਂ ਦਿਹਾੜੀ ਵੀ ਕਰ ਲੈਂਦੇ ਹਨ। ਪਰ ਮੈਂ ਜਿਹੜੀ ਪਹਿਲਾਂ ਗੱਲ ਕਹੀ ਕਿ ਪਰਿਵਾਰ ਦਾ ਗੁਜ਼ਾਰਾ ਚਲਾਉਣ ਦੇ ਲਈ, ਪਰਿਵਾਰ ਦਾ ਪਾਲਣ ਪੋਸ਼ਣ ਕਰਨ ਦੇ ਲਈ ਔਰਤਾਂ ਵੀ ਅੱਜ ਬੰਦਿਆਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਮਿਹਨਤ ਕਰਦੀਆਂ ਨਜ਼ਰ ਆ ਰਹੀਆਂ ਨੇ। ਪਰ ਕਿਤੇ ਨਾ ਕਿਤੇ ਇੱਕ ਦੁਖਾਂਤ ਜ਼ਰੂਰ ਹੈ ਕਿ ਜਦੋਂ ਔਰਤ ਮਿਹਨਤ ਕਰਦੀ ਹੈ ਜਿਸ ਤਰੀਕੇ ਨਾਲ ਇਹਨਾਂ ਨੇ ਸੈਲਫ ਹੈਲਪ ਗਰੁੱਪ 'ਚ ਮਿਹਨਤ ਕੀਤੀ, ਖੇਤੀਬਾੜੀ ਮਹਿਕਮੇ 'ਚ ਠੇਕੇ ਤੇ ਨੌਕਰੀ ਵੀ ਕੀਤੀ, ਪਰ ਉਹ ਨੌਕਰੀ ਛੱਡਣੀ ਪੈ ਗਈ ਕਿਉਂਕਿ ਤਨਖਾਹ ਨਹੀਂ ਸੀ ਮਿਲਦੀ। ਛੇ ਛੇ ਮਹੀਨੇ ਤਨਖਾਹ ਨਹੀਂ ਮਿਲਣੀ ਤੇ ਘਰ ਦਾ ਗੁਜ਼ਾਰਾ ਕਿਵੇਂ ਚਲਾਉਣਾ। ਉਸ ਤੋਂ ਬਾਅਦ ਸੋਚ ਆਈ ਤੇ ਇਹ ਕੰਮ ਬਟਾਲਾ 'ਚ ਖੋਲ੍ਹ ਲਿਆ। ਪੰਦਰਾਂ ਕਿਲੋਮੀਟਰ ਤੋਂ ਚੱਲ ਕੇ ਇੱਥੇ ਪਹੁੰਚਦੇ ਹਨ, ਇੱਥੇ ਆ ਕੇ ਫਿਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਿਹਨਤ ਕਰਦੇ ਹਨ ਅਤੇ ਸ਼ਾਮ ਨੂੰ ਫਿਰ ਪੰਦਰਾਂ ਕਿਲੋਮੀਟਰ ਚੱਲ ਕੇ ਵਾਪਸ ਆਪਣੇ ਘਰ ਜਾਂਦੇ ਹਨ। ਇਹ ਮਿਹਨਤ ਹੈ ਇਸ ਔਰਤ ਦੀ, ਅੱਜ ਦੇ ਜ਼ਮਾਨੇ ਦੀ ਉਸ ਔਰਤ ਦੀ ਜਿਹੜੀ ਸੋਚਦੀ ਹੈ ਕਿ ਮੈਂ ਮੋਢੇ ਨਾਲ ਮੋਢਾ ਲਾ ਕੇ ਆਪਣੇ ਘਰ ਵਾਲੇ ਦਾ ਸਾਥ ਦੇਣਾ ਹੈ, ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਨਾ ਹੈ, ਆਪਣੇ ਘਰ ਦਾ ਗੁਜ਼ਾਰਾ ਚਲਾਉਣਾ ਹੈ। ਬੇਸ਼ੱਕ ਇਹ ਛੋਟਾ ਜਿਹਾ ਢਾਬਾ ਖੋਲ੍ਹ ਰੱਖਿਆ ਹੈ, ਬੇਸ਼ੱਕ ਇਹ ਢਾਬਾ ਜੇ ਛੱਤ ਵਜੋਂ ਵੇਖੀਏ ਜਾਂ ਆਸ-ਪਾਸ ਤੋਂ ਵੇਖੀਏ ਤੇ ਐਡਾ ਵਧੀਆ ਨਹੀਂ ਹੈ, ਪਰ ਫਿਰ ਵੀ ਸਾਫ਼ ਸੁਥਰਾ ਉਹ ਥਾਂ ਹੈ ਜਿੱਥੇ ਖਾਣਾ ਤਿਆਰ ਕਰਦੇ ਹਨ। ਸਾਫ਼ ਸੁਥਰੇ ਤਰੀਕੇ ਨਾਲ ਆਪਣੇ ਹੱਥੀਂ ਖਾਣਾ ਬਣਾਉਂਦੇ ਹਨ, ਲੋਕਾਂ ਨੂੰ ਚਾਹ ਪਿਆਉਂਦੇ ਹਨ। ਪਰ ਕਹਿੰਦੇ ਹਨ ਕਿ ਇੰਨੀ ਮਿਹਨਤ ਦੇ ਬਾਵਜੂਦ ਵੀ ਅੱਜ ਦੀ ਮਹਿੰਗਾਈ ਦੇ ਯੁੱਗ 'ਚ ਘਰ ਦਾ ਗੁਜ਼ਾਰਾ ਕਰਨਾ ਬੇਹੱਦ ਹੀ ਔਖਾ ਹੈ। ਪਰ ਇੱਕ ਗੱਲ ਠਾਣ ਰੱਖੀ ਹੈ ਕਿ ਆਪ ਤਾਂ ਪਲੱਸ ਟੂ ਕਰ ਰੱਖੀ ਹੈ, ਲੇਕਿਨ ਬੱਚਿਆਂ ਨੂੰ ਪੜ੍ਹਾਉਣਾ ਹੈ ਤੇ ਬੱਚਿਆਂ ਨੂੰ ਪੜ੍ਹਾਉਣ ਦੀ ਖਾਤਰ ਇਹ ਮਹਿਲਾ, ਇਹ ਮਾਂ ਮਿਹਨਤ ਕਰਦੀ ਨਜ਼ਰ ਆ ਰਹੀ ਹੈ। ਭੈਣ ਜੀ, ਆਪਣਾ ਨਾਮ ਕੀ ਹੈ?
ਸਰ, ਮੇਰਾ ਨਾਮ ਦਲਜੀਤ ਕੌਰ ਆ।
ਮੈਂ ਜਿਹੜੀ ਗੱਲ ਕਹੀ ਕਿ ਪੰਦਰਾਂ ਕਿਲੋਮੀਟਰ ਤੋਂ ਚੱਲ ਕੇ ਇੱਥੇ ਪਹੁੰਚਦੇ ਹੋ, ਸਹੀ ਹੈ ਨਾ? ਬਿਲਕੁਲ
ਬਿਲਕੁਲ ਸਹੀ ਹੈ ਸਰ, ਬਿਲਕੁਲ ਸਹੀ ਹੈ। ਮੇਰਾ ਪਿੰਡ ਸਤਕੋਆ ਜੀ।
ਤੇ ਇਹ ਫਿਰ ਕਿੱਦਾਂ ਸੋਚ ਆ ਗਈ, ਜਿੱਦਾਂ ਤੁਸੀਂ ਦੱਸਿਆ ਕਿ ਖੇਤੀਬਾੜੀ ਮਹਿਕਮੇ 'ਚ ਵੀ ਪਹਿਲਾਂ ਕੰਮ?
ਸਰ, ਮੈਂ ਜੌਬ ਕਰਦੀ ਹਾਂ। ਸਰ, ਮੈਂ ਅਠਾਰਾਂ ਸਾਲ ਦੇ ਵਿੱਚ ਬਿਜ਼ਨਸ ਵੀ ਕੀਤਾ ਹੋਇਆ ਬੇਕਰੀ ਦਾ। ਐਕਚੁਅਲੀ 'ਚ ਮੇਰੀ ਟੀਮ ਮੈਂਬਰ ਸੀ ਮੇਰੇ ਪਿੰਡ ਦੇ ਕੁਛ, ਤੇ ਅਸੀਂ ਬੇਕਰੀ ਦਾ ਕੰਮ ਕੀਤਾ ਹੋਇਆ। ਜਦੋਂ ਆਇਆ ਲੋਕਡਾਊਨ, ਲੋਕਡਾਊਨ ਦੇ ਵਿੱਚ ਸਰ ਮੈਨੂੰ ਲੋਸ ਬਹੁਤ ਹੋਇਆ। ਐਕਚੁਅਲੀ 'ਚ ਮੈਂ ਸੈਲਫ ਹੈਲਪ ਗਰੁੱਪ ਤੋਂ ਥੋੜ੍ਹਾ ਲੋਨ ਵੀ ਲਿਆ ਹੋਇਆ ਸੀ। ਲੋਨ ਲੈ ਕੇ ਤੇ ਸ਼ੁਰੂ ਕੀਤਾ ਹੈ। ਜਿਹੜੇ ਮੇਰੇ ਪਾਰਟਨਰਸ਼ਿਪ ਵਾਲੇ ਮੈਂਬਰ ਸੀ, ਉਹ ਮਤਲਬ ਵੀ ਸਾਥ ਛੱਡ ਗਏ ਮੇਰਾ ਲੋਕਡਾਊਨ ਦੇ ਵਿੱਚ ਵੀ ਨਹੀਂ। ਉਹ ਮੈਂ ਹੌਲੀ ਹੌਲੀ ਕਰਕੇ ਚੁਕਾ ਰਹੀ ਹਾਂ। ਨਾਲ ਦੀ ਸਰ ਮੈਂ ਆਪਣਾ ਕੰਮ ਸ਼ੁਰੂ ਕੀਤਾ ਵੀ ਚਲੋ ਨਾਲੇ ਘਰ ਦਾ ਗੁਜ਼ਾਰਾ ਚੱਲੂਗਾ, ਫਿਰ ਇਕੱਲੇ ਹਸਬੈਂਡ ਦੀ ਕਮਾਈ ਨਾਲ ਨਹੀਂ ਸਰਦਾ ਜੀ।
ਹਸਬੈਂਡ ਦਾ ਕੀ ਕੰਮ ਹੈਗਾ, ਉਹ ਵੀ ਥੋੜ੍ਹਾ ਜਿਹਾ ਦੱਸੋ।
ਸਰ, ਹਸਬੈਂਡ ਵੈਸੇ ਦਿਹਾੜੀ ਵੀ ਕਰ ਲੈਂਦੇ ਆ ਤੇ ਨਾਲ ਖੇਤੀ, ਆਪਣੇ ਅਸੀਂ ਪਸ਼ੂ ਵੀ ਰੱਖੇ ਹੋਏ ਆ ਜੀ। ਤੇ ਕੰਮ ਕੋਈ ਵੀ ਮਿਲੇ ਆ, ਕੋਈ ਨਸ਼ਾ ਨਹੀਂ, ਕੋਈ ਪਤਾ ਨਹੀਂ ਆ ਸਰ, ਪੰਜ ਰੁਪਏ ਦਾ ਨਸ਼ਾ ਨਹੀਂ ਹੈਗਾ ਸਾਡੇ ਘਰ ਦੇ ਵਿੱਚ। ਫਿਰ ਵੀ ਸਰ ਉਹ ਮਤਲਬ ਵੀ ਜਿੰਨੇ ਜੋਗੇ ਹੈਗੇ ਆ ਨਾਲ ਕਰਦੇ ਆ। ਉਹਨਾਂ ਦੇ ਨਾ ਪੈਰਾਂ ਦੀਆਂ ਹੱਡੀਆਂ ਵਧੀਆਂ ਹੋਈਆਂ, ਉਹ ਮੈਡੀਸਿਨ ਖਾ ਰਹੇ ਫਿਲਹਾਲ ਦੀ। ਅਜੇ ਘਰ ਦਾ ਹੀ ਮਤਲਬ ਵੀ ਡੰਗਰ ਵੇਖਦੇ ਆ, ਦਿਹਾੜੀ ਮਿਲਦੀ ਆ, ਕਰਦੇ ਆ ਕੰਮ।
ਜ਼ਿਆਦਾ ਭਾਰਾ ਕੰਮ ਨਹੀਂ ਕਰ
ਜੀ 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 ਪਰ ਅਜੇ ਉਹਨਾਂ ਦਾ ਆਪਰੇਟ ਕਰਵਾਉਣਾ ਵਾ ਸਰ, ਅਜੇ ਹੁਣ ਸਰਦੀਆਂ 'ਚ ਕਰਵਾਵਾਂਗੇ ਜੀ।
ਤੇ ਇਹ ਕੰਮ ਫਿਰ ਕਿੱਦਾਂ ਸੋਚ ਲਿਆ ਤੁਸੀਂ ਸਾਰਾ ਵੀ ਇਹੀ ਕੰਮ ਕਰ ਲਈਏ ਚੱਲ ਕੇ?
ਸਰ, ਮੈਂ ਸੋਚਿਆ ਵੀ ਚਲੋ ਇਹਦੇ ਵਿੱਚ ਕਹਿੰਦੇ ਆ ਵੀ ਚਾਹ ਦਾ ਕੰਮ ਚੱਲ ਜਾਂਦਾ ਵਾ, ਤੇ ਕੰਮ ਸਰ ਮੇਰਾ ਚੱਲਿਆ ਇੱਥੇ। ਠੀਕ ਹੈ, ਮੈਨੂੰ ਚੌਦਾਂ ਮਹੀਨੇ ਹੋ ਗਏ ਇੱਥੇ ਕੰਮ ਸ਼ੁਰੂ ਕੀਤਿਆਂ ਨੂੰ ਤੇ ਕੰਮ ਮੇਰਾ ਚੱਲਿਆ।
ਖੇਤੀਬਾੜੀ ਮਹਿਕਮੇ 'ਚ ਤੁਸੀਂ ਨੌਕਰੀ ਕਰਦੇ ਰਹੇ ਠੇਕੇ ਤੇ, ਫਿਰ ਉਹ ਨੌਕਰੀ ਕਿਉਂ ਛੱਡਣੀ ਪੈ ਗਈ?
ਸਰ, ਉਹ ਮੈਂ ਇਸ ਕਰਕੇ ਛੱਡੀ ਕਿ ਇੱਕ ਤਾਂ ਮੇਰੇ ਕੋਲ ਦੂਰ ਜਾਇਆ ਨਹੀਂ ਸੀ ਜਾਂਦਾ ਘਰਾਂ ਆਪਣੇ ਬੱਚੇ ਛੱਡ ਕੇ। ਬਾਹਰ ਟ੍ਰੇਨਿੰਗਾਂ ਲੱਗਦੀਆਂ ਸੀ ਪੰਦਰਾਂ ਪੰਦਰਾਂ ਦਿਨ ਦੀਆਂ, ਵੀਹ ਵੀਹ ਦਿਨ ਵੀ ਲੱਗ ਜਾਂਦੇ ਸੀ। ਫੀਲਡ ਵਰਕ ਮਿਲਦਾ ਲੁਧਿਆਣਾ, ਜਲੰਧਰ, ਫਿਰੋਜ਼ਪੁਰ।
ਤੇ ਸਰ ਨਹੀਂ ਹੀ ਫਿਰ ਘਰੋਂ ਮੁਸ਼ਕਲ ਸੀ। ਚਲੋ ਸੈਲਰੀ ਦਾ ਤੇ ਚਲੋ ਐਡਜਸਟਮੈਂਟ ਹੋ ਹੀ ਜਾਂਦੀ, ਉਹ ਮਿਲ ਹੀ ਜਾਂਦੀ ਸੀ, ਚਲੋ ਭਾਵੇਂ ਇਕੱਠੇ ਹੀ ਦੇ ਦਿੰਦੇ ਸੀ।
ਪਰ ਫਿਰ ਵੀ ਛੇ ਮਹੀਨੇ ਬਾਅਦ ਮਿਲਦੀ।
ਸਰ ਉਹ ਫਿਰ ਵੀ ਆਪਣੀ ਜੇਬ ਚੋਂ ਖਰਚਣੇ ਪੈਂਦੇ ਸੀ। ਹਾਂਜੀ। ਤੇ ਇਸ ਕਰਕੇ ਸਰ ਫਿਰ ਮੈਂ ਸੋਚਿਆ ਵੀ ਚਲੋ ਇਹ ਕੰਮ ਸ਼ੁਰੂ ਕਰ ਲੈਂਦੇ ਹਾਂ। ਪਹਿਲਾਂ ਮੈਂ ਚਾਹ ਦਾ ਸ਼ੁਰੂ ਕੀਤਾ ਸੀ, ਫਿਰ ਮੈਂ ਹੌਲੀ ਹੌਲੀ ਰੋਟੀ ਬਣਾਉਣ ਲੱਗ ਪਈ ਤੇ ਚਲੋ ਵਧੀਆ ਚੱਲ ਗਿਆ ਸਰ।
ਤੇ ਬੱਚੇ ਆਪਣੇ ਕਿੰਨੇ ਨੇ ਤੇ ਕੀ ਕਰ ਰਹੇ ਆ?
ਸਰ ਮੇਰੀ ਬੇਟੀ ਆ, ਬੇਟੀ ਨੇ ਪਲੱਸ ਟੂ ਕਰ ਲਈ ਆ, ਹੁਣ ਹੀ ਕੀਤੀ ਆ, ਤੇ ਅੱਗੇ ਉਹਨੇ ਖਾਲਸਾ ਕਾਲਜ ਐਡਮਿਸ਼ਨ ਲੈ ਲਈ ਜੇ। ਹਾਂਜੀ ਜੀ।
ਬੱਚਿਆਂ ਦੀ ਪੜ੍ਹਾਈ ਦਾ ਖਰਚਾ ਵੀ ਸਾਰਾ?
ਜੀ ਸਰ ਜੀ, ਮੈਂ ਹੀ ਰਲ ਮਿਲ ਕੇ ਦੋਵੇਂ ਜੀ ਕਰਦੇ ਹਾਂ।
ਸੋਚ ਵਧੀਆ ਤੁਹਾਡੀ, ਬੱਚਿਆਂ ਨੂੰ ਅੱਜ ਕੱਲ੍ਹ ਦੇ ਜ਼ਮਾਨੇ 'ਚ ਪੜ੍ਹਾਉਣਾ ਚਾਹੀਦਾ, ਜ਼ਿਆਦਾ ਪੜ੍ਹਨਗੇ ਤੇ ਜ਼ਿਆਦਾ ਸਮਝ ਪਾਉਣਗੇ।
ਜੀ ਜੀ ਜੀ।
ਤੇ ਇੱਥੇ ਜਦੋਂ ਤੁਸੀਂ ਆ ਕੇ ਸਾਰਾ ਕੁਝ ਬਣਾਉਂਦੇ ਹੋ, ਫਿਰ ਕੀ ਕੁਝ ਲੋਕਾਂ ਨੂੰ ਬਣਾ ਕੇ ਖਵਾਉਂਦੇ ਹੋ ਰੋਜ਼ਾਨਾ?
ਸਰ ਇੱਥੇ ਮੈਂ ਵੈਸੇ ਤੁਹਾਡਾ ਵੇਸ਼ ਵੈਸ਼ਨੋ ਆ ਰੋਟੀ, ਦਾਲ ਚਾਵਲ, ਫੁਲਕਾ ਗਰਮ ਗਰਮ ਬਣਾਈ ਦਾ ਜੇ, ਨਾਲ ਸਬਜ਼ੀ ਵੀ ਬਣਾਈ ਦੀ ਆ, ਦੋ ਸਬਜ਼ੀਆਂ ਬਣਾਈ ਦੀਆਂ, ਇੱਕ ਦਾਲ ਤੇ ਇੱਕ ਸਬਜ਼ੀ।
ਰੋਜ਼ਾਨਾ ਫਿਰ ਦਾਲ ਸਬਜ਼ੀ ਬਦਲਦੇ ਰਹਿੰਦੇ ਹੋ?
ਹਾਂਜੀ ਸਰ ਹਾਂਜੀ, ਡੇਲੀ ਕਦੀ ਦਾਲ, ਕਦੀ ਰਾਜਮਾਂਹ, ਕਦੀ ਚਾ, ਕਦੀ ਵਾਈਟ ਚਨੇ, ਕਦੀ ਕਾਲੇ ਚਨੇ, ਇੱਦਾਂ ਸਰ ਬਣਾਈ ਦੇ।
ਕਿੰਨੇ ਵਜੇ ਇੱਥੇ ਆ ਕੇ ਤੇ ਕਿੰਨੇ ਵਜੇ ਤੱਕ ਰਹਿੰਦੇ ਹੋ?
ਸਰ ਮੈਂ ਇੱਥੇ ਸਾਢੇ ਅੱਠ ਆ ਜਾਂਦੀ ਹਾਂ, ਦਸ ਵਜੇ ਮੇਰੇ ਫੈਕਟਰੀ ਵਾਲੇ ਚਾਹ ਲੈਣ ਆ ਜਾਂਦੇ ਆ, ਫਰੈਂਡ ਫੈਕਟਰੀ 'ਚ ਆ ਵੇਖੋ ਭਾਜੀ ਆ ਗਏ ਨੇ, ਦੂਸਰੇ ਵੀ ਆਉਂਦੇ ਹੋਣੇ ਆ। ਤੇ ਉਸ ਤੋਂ ਬਾਅਦ ਫਿਰ ਮੈਂ ਸਾਢੇ ਗਿਆਰਾਂ ਬਾਰਾਂ ਵਜੇ ਤੱਕ ਰੋਟੀ ਮੇਰੀ ਕੰਪਲੀਟ ਹੁੰਦੀ ਹੈ ਇੱਥੇ ਜੀ। ਮੈਂ ਫਰੈਸ਼ ਹੀ ਬਣਾਉਂਦੀ ਹਾਂ ਸਰ, ਮੈਂ ਘਰ ਤੋਂ ਮੇਰੇ ਕੋਲ ਨਹੀਂ ਇੰਨਾ ਚੱਕਿਆ ਜਾਂਦਾ ਰੋਟੀ ਪਾਣੀ ਬਣਾ ਕੇ, ਕਿਉਂਕਿ ਤੁਹਾਨੂੰ ਪਤਾ ਦੂਰੋਂ ਆਉਣਾ ਹੁੰਦਾ ਵਾ, ਤੇ ਨਾ ਮੇਰੇ ਕੋਲ ਗੱਡੀ ਆ, ਹਾਂ ਮੇਰੇ ਕੋਲ ਐਕਟਿਵਾ ਵੀ ਹੈ ਨਹੀਂ ਆ, ਬਾਈਕ ਹੈਗੀ ਆ ਹਸਬੈਂਡ ਦੀ, ਉਹ ਆਉਂਦੇ ਨੇ ਸ਼ਹਿਰੇ ਛੱਡ ਜਾਂਦੇ। ਹਾਂਜੀ।
ਇੰਨੀਆਂ ਮੁਸ਼ਕਲਾਂ ਫਿਰ ਵੀ ਤੁਸੀਂ ਹੱਸਣ ਡੇ ਆ, ਫਿਰ ਵੀ ਚਿਹਰਾ ਤੁਹਾਡਾ ਖੁਸ਼ ਆ।
ਸਰ ਕੀ ਕਰਨਾ, ਟੈਨਸ਼ਨ ਲਵਾਂਗੇ ਤੇ ਬਿਮਾਰ ਪਵਾਂਗੇ, ਕੋਈ ਫਾਇਦਾ ਨਹੀਂ ਹੈ। ਹਾਂਜੀ।
ਤੇ ਬੱਚਿਆਂ ਨੇ ਜਾਂ ਕਿਤੇ ਘਰਦਿਆਂ ਨੇ ਹੋਰਾਂ ਨੇ ਨਹੀਂ ਕਿਹਾ ਵੀ ਕਿਹੜੇ ਕੰਮ 'ਚ ਪੈ ਗਈ, ਨੌਕਰੀ ਛੱਡ ਕੇ?
ਨਹੀਂ ਕਿਹਾ ਸਰ, ਕਹਿੰਦੇ ਸੀਗੇ ਵੀ ਚੱਲ ਮੇਰੀ ਤੇ ਆਪਣੇ ਜਿਹੜੇ ਮੇਰੀਆਂ ਫਰੈਂਡ ਸਰਕਲ ਆ, ਜਿਹੜੀਆਂ ਮੇਰੇ ਸੈਲਫ ਗਰੁੱਪ ਨਾਲ ਜੁੜੀਆਂ ਸੀ, ਮੇਰਾ ਸਟਾਫ ਕਹਿੰਦਾ ਸੀ ਕੋਈ ਗੱਲ ਨਹੀਂ ਤੂੰ ਦਲਜੀਤ ਇੱਥੇ ਮਤਲਬ ਵੀ ਲੱਗੀ ਰਹੋ। ਮੈਂ ਕਿਹਾ ਸਰ ਨਹੀਂ, ਮੈਂ ਕੰਮ ਕਰਾਂਗੀ ਕਿਉਂਕਿ ਮੈਨੂੰ ਪੈਸੇ ਦੀ ਬਹੁਤ ਜ਼ਰੂਰਤ ਆ, ਤੇ ਮੈਂ ਕੰਮ ਕਰਾਂਗੀ, ਚਲੋ ਡੇਲੀ ਆਉਣਗੇ ਤੇ ਆਪਣਾ ਸਰਕਲ ਚੱਲੂਗਾ। ਇਸ ਕਰਕੇ ਸਰ ਫਿਰ ਮੈਂ ਸ਼ੁਰੂ ਕੀਤਾ ਕੰਮ।
ਪਰ ਮੈਨੇਜ ਕਿੱਦਾਂ ਕਰਦੇ ਹੋ? ਪਹਿਲਾਂ ਘਰ ਵੀ ਸੰਭਾਲਣਾ, ਫਿਰ ਇੱਥੇ ਆ ਕੇ ਵੀ ਕੰਮ ਕਰਨਾ, ਸ਼ਾਮੀ ਜਾ ਕੇ ਫਿਰ ਘਰ ਸੰਭਾਲਣਾ।
ਜੀ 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 ਸਰ, ਮੇਰੇ ਬੱਚੇ ਨਾਲ ਮੇਰੇ ਸਪੋਰਟ ਪੂਰੀ ਕਰਦੇ ਆ। ਬੇਟੀ ਸ਼ਾਮ ਦੀ ਰੋਟੀ ਬਣਾ ਲੈਂਦੀ ਆ, ਕਿਸੇ ਟਾਈਮ ਜੇ ਇੱਥੋਂ ਬਚ ਕੇ ਚੱਲ ਜੇ ਤੇ ਚਲੋ ਠੀਕ ਆ, ਐਡਜਸਟਮੈਂਟ ਹੋ ਜਾਂਦੀ ਆ, ਬੇਟੀ ਬਣਾ ਲੈਂਦੀ ਆ। ਬੇਟਾ ਵੀ ਨਾਲ ਜੇ ਕਿਸੇ ਵੇਲੇ ਉਹ ਫਾਦਰ ਹਸਬੈਂਡ ਮੇਰੇ ਗਏ ਹੋਣ ਵੀ ਕੰਮ ਤੇ ਲੇਟ ਹੋ ਜਾਣ, ਤੇ ਬੇਟਾ ਧਾਰ ਕੱਢ ਲੈਂਦਾ, ਪੱਠੇ ਵਗੈਰਾ ਪਾ ਲੈਂਦਾ ਸ਼ਾਮ ਨੂੰ। ਹੁਣ ਉਹ ਸਕੂਲ ਗਿਆ ਏ। ਹਾਂਜੀ, ਮੇਰੇ ਨਾਲ ਹੀ ਮੈਨੂੰ ਨੌਸ਼ਹਿਰੇ ਛੱਡ ਕੇ ਤੇ ਸਕੂਲ ਚਲ ਗਿਆ ਜੀ।
ਤੇ ਇੱਥੇ ਫਿਰ ਕਿੰਨੇ ਦੀ ਪਲੇਟ ਦਿੰਦੇ ਹੋ, ਕਿੱਦਾਂ ਰੇਟ ਰੱਖਿਆ ਹੋਇਆ ਚਾਹ ਦਾ ਜਾਂ ਇਹ ਖਾਣੇ ਦਾ?
ਵੈਸੇ ਚਾਹ ਦਾ ਸਰ ਦਸ ਰੁਪਏ ਕੱਪ ਆ, ਤੇ ਰੋਟੀ ਵੈਸੇ ਅਗਰ ਕੋਈ ਤਿੰਨ ਰੋ ਚਾਰ ਰੋਟੀਆਂ ਖਾਂਦਾ ਜਾਂ ਤਿੰਨ ਖਾਂਦਾ ਵਾ, ਫਿਰ ਤਾਂ ਅਸੀਂ ਤੀਹ ਉਹਨਾਂ ਕੋਲ ਲੈਂਦੇ ਹਾਂ। ਜੇ ਕੋਈ ਪੰਜ ਖਾਂਦਾ ਵਾ ਜਾਂ ਛੇ ਖਾਂਦਾ, ਫਿਰ ਵੀ ਉਹਨਾਂ ਕੋਲ ਚਾਲੀ ਲੈਂਦੇ ਹਾਂ, ਕੋਈ ਜ਼ਿਆਦਾ ਨਹੀਂ ਹੈਗਾ ਵੀ ਰੇਟ ਇੱਥੇ, ਤੇ ਰੋਟੀ ਸਬਜ਼ੀ ਵੀ ਬਹੁਤ ਵਧੀਆ ਹੁੰਦਾ ਸਾਡਾ, ਸਿੰਪਲ ਆ।
ਅੱਜ ਕੱਲ੍ਹ ਤੇ ਸਬਜ਼ੀਆਂ ਸਾਰੀਆਂ ਇੰਨੀਆਂ ਮਹਿੰਗੀਆਂ ਨੇ, ਚਾਹ ਪੱਤੀ ਮਹਿੰਗੀ, ਦੁੱਧ ਮਹਿੰਗਾ, ਤੇ ਇੰਨੇ ਥੋੜ੍ਹੇ ਪੈਸਿਆਂ 'ਚ ਬਚਤ ਹੋ ਜਾਂਦੀ?
ਸਰ ਬਸ ਆਖੀਦਾ ਵੀ ਚੱਲ ਅਸੀਂ ਕੰਮ ਸ਼ੁਰੂ ਕੀਤਾ ਵਾ ਸਾਡੇ ਕਰਕੇ ਕੋਈ। ਹੁਣ ਵੇਖੋ ਸਰ, ਤਗੜੇ ਲੋਕ ਚੱਲ ਜਾਂਦੇ ਵੱਡੇ ਵੱਡੇ ਰੈਸਟੋਰੈਂਟ ਹੋਟਲਾਂ ਦੇ ਵਿੱਚ ਖਾਣ, ਤੇ ਇੱਥੇ ਹਰ ਇੱਕ ਮਤਲਬ ਵੀ ਗਾਹਕ ਜਿਹੜੇ ਮੇਰੇ ਨਾਲ ਜੁੜੇ ਆ ਨਾ, ਉਹ ਕਹਿੰਦੇ ਬਹੁਤ ਵਧੀਆ ਤੁਸੀਂ ਮਤਲਬ ਵੀ ਵਧੀਆ ਜਿਹਾ ਰੱਖਿਆ, ਇੱਕ ਤੁਹਾਡੀ ਰੋਟੀ ਸਬਜ਼ੀ ਵਧੀਆ ਹੁੰਦੀ ਆ, ਇੱਕ ਤੁਸੀਂ ਵਧੀਆ ਰੱਖਿਆ। ਪਰ ਕੋਈ ਵੀ ਲੋੜਵੰਦ, ਹੁਣ ਰਿਕਸ਼ਿਆਂ ਵਾਲੇ ਮੇਰੇ ਕੋਲ ਆਉਂਦੇ ਆ, ਉਹ ਵੀ ਖਾ ਕੇ ਜਾਂਦੇ। ਉਹ ਦਸ ਰੁਪਏ ਦੀ ਮੇਰੇ ਕੋਲ ਦਾਲ ਸਬਜ਼ੀ ਮੰਗਦੇ, ਮੈਂ ਦਸ ਦੀ ਵੀ ਦੇ ਦਿੰਦੀ। ਜੇ ਕੋਈ ਵੀਹ ਦੀ ਮੰਗਦਾ, ਮੈਂ ਵੀਹ ਦੀ ਵੀ ਦੇ ਦਿੰਦੀ ਆ, ਕੋਈ ਗੱਲ ਨਹੀਂ, ਆਖੀਦਾ ਕੋਈ ਗੱਲ ਨਹੀਂ ਵੀ ਅਸੀਂ ਲੋੜ ਅਸੀਂ ਜੇ ਕੰਮ ਸ਼ੁਰੂ ਕੀਤਾ ਵਾ ਤੇ ਕਿਸੇ ਦਾ ਵੀ ਭਲਾ ਹੋਵੇ।
ਇੱਥੇ ਫਿਰ ਮੁਸ਼ਕਲ ਨਹੀਂ ਆਉਂਦੀ? ਇਹ ਤਰਪਾਲ ਪਾਈ ਆ, ਸੜਕ ਦੇ ਕਿਨਾਰੇ ਤੇ ਬੈਠੇ ਹੋ ਮੀਂਹ ਕਣੀ 'ਚ, ਜਾਂ ਫਿਰ ਨਗਰ ਨਿਗਮ ਵਾਲੇ ਆ ਕੇ ਕੋਈ ਮੁਸ਼ਕਲ ਨਹੀਂ ਆਉਂਦੀ ਇੱਦਾਂ ਦੀ?
ਸਰ ਇਹ ਜਦੋਂ ਕੰਮ ਸ਼ੁਰੂ ਕੀਤਾ ਸੀ ਨਾ, ਉਹ ਤੋਂ ਅਸੀਂ ਤਿੰਨ ਚਾਰ ਮਹੀਨੇ ਬਾਅਦ ਪਾਈ ਸੀ ਤਰਪਾਲ, ਤੇ ਇਹਦਾ ਮਤਲਬ ਕਮੇਟੀ ਘਰ ਵਾਲੇ ਆਏ, ਉਹ ਕਹਿੰਦੇ ਵੀ ਤੁਸੀਂ ਲਾ ਦਿਓ ਆ ਲਾ ਦਿਓ, ਤੇ ਫਿਰ ਲਾਈ ਸੀ। ਚਲੋ ਫਿਰ ਅਸੀਂ ਦੁਬਾਰਾ ਫਿਰ ਪਾਈ, ਹੁਣ ਪਾ ਕੇ ਤਾਂ ਕੱਲ੍ਹ ਸਾਡੀ ਦੁਕਾਨ ਤੇ ਪਾਣੀ ਪਾਣੀ ਪੂਰਾ ਹੋ ਗਿਆ ਹੋਇਆ ਸੀ। ਅਸੀਂ ਮੈਂ ਤੇ ਬੇਟਾ ਆਏ ਬਾਰਿਸ਼ 'ਚ ਭਿੱਜਦੇ ਦਸ ਸਵਾ ਦਸ ਵਜੇ, ਫਿਰ ਅਸੀਂ ਵਾਪਸ ਮੁੜ ਗਏ ਵੀ ਇੱਥੇ ਸਾਡੀ ਅੱਜ ਦੁਕਾਨ ਨਹੀਂ ਲੱਗਣੀ। ਤੇ ਉਹ ਤੋਂ ਬਾਅਦ ਫਿਰ ਅਸੀਂ ਸ਼ਾਮੀ ਆਏ ਹਸਬੈਂਡ ਤੇ ਮੈਂ ਸਾਢੇ ਕੁ ਤਿੰਨ ਵਜੇ, ਪੰਦਰਾਂ ਸੌ ਰੁਪਇਆ ਲੱਗ ਗਿਆ ਸਾਡਾ ਤਰਪਾਲ ਵਗੈਰਾ ਪਾ ਕੇ ਸਰ। ਫਿਰ ਅਸੀਂ
ਕਦੀ ਇੱਦਾਂ ਦੀ ਮੁਸ਼ਕਲ ਨਹੀਂ ਆਈ? ਕਿਉਂਕਿ ਤੁਸੀਂ ਪੰਦਰਾਂ ਕਿਲੋਮੀਟਰ ਤੋਂ ਇੱਥੇ ਆਉਂਦੇ ਹੋ, ਇੱਥੇ ਆ ਕੇ ਕੰਮ ਕਰਦੇ ਹੋ, ਕਈ ਵਾਰ ਲੋਕ ਐਸੇ ਵੀ ਹੁੰਦੇ ਆ ਜਿਹੜੇ ਨਾ ਗਲਤ ਕਮੈਂਟ ਕਰਨ ਲੱਗ ਪੈਂਦੇ ਆ ਕਿ ਪਤਾ ਨਹੀਂ ਕਿੱਥੇ ਚਲੀ ਗਈ ਆ, ਕਿਉਂ ਜਾਂਦੀ ਆ, ਰੋਜ਼ਾਨਾ ਹੀ ਚਲੀ ਜਾਂਦੀ ਆ। ਇੱਦਾਂ ਦੇ ਕਦੀ ਮੁਸ਼ਕਲਾਂ ਨਹੀਂ ਆਈਆਂ ਤੁਹਾਨੂੰ?
ਸਰ ਇੱਦਾਂ ਦਾ ਚਲੋ ਮੇਰੇ ਫੇਸ 'ਤੇ ਕਿਸੇ ਨੇ ਨਹੀਂ ਕਿਹਾ, ਬਾਕੀ ਫਿਲਹਾਲ ਦੀ ਜਿੰਨੇ ਵੀ ਮੇਰੇ ਆਪਣੇ ਮੇਰੇ ਘਰ ਦੀ ਫੈਮਿਲੀ ਹੈ, ਸਾਰਿਆਂ ਨੂੰ ਪਤਾ ਹੀ ਹੈ ਫਿਲਹਾਲ ਦੀ। ਜੇ ਮੇਰੇ ਕੋਲ ਪਿੰਡ ਦਾ ਆਉਂਦਾ, ਮੇਰੇ ਘਰ ਦੇ ਆਉਂਦੇ, ਉਹ ਵੀ ਮੇਰੇ ਕੋਲ ਹੋ ਕੇ ਜਾਂਦੇ ਆ। ਪਿੰਡ ਦਾ ਆਉਂਦਾ ਕੋਈ ਮਤਲਬ ਵੀ ਵਧੀਆ ਕਹਿੰਦੇ ਵੀ ਵਧੀਆ ਵਾ ਤੇਰਾ ਕੰਮ ਚੱਲਿਆ ਵਧੀਆ, ਖੁਸ਼ ਹੁੰਦੇ ਆ ਵੇਖ ਕੇ ਵੀ ਚਲੋ ਠੀਕ ਆ, ਕੰਮ ਚੱਲਣਾ ਚਾਹੀਦਾ।
ਅੱਗੇ ਕੀ ਸੋਚ ਹੈਗੀ ਆ, ਇਸ ਕੰਮ ਨੂੰ ਕਿਸ ਤਰੀਕੇ ਨਾਲ ਵਧਾਉਣਾ ਚਾਹੁੰਦੇ ਹੋ?
ਸਰ ਅੱਗੇ ਤਾਂ ਮੇਰੀ ਸੋਚ ਆ ਵੀ ਮੈਂ ਕੰਮ ਨੂੰ ਹੋਰ ਅੱਗੇ ਲੈ ਕੇ ਜਾਵਾਂ ਵਧੀਆ, ਤੇ ਚਲੋ ਕੋਈ ਸ਼ੋਪ ਵਗੈਰਾ ਬਾਅਦ 'ਚ ਦੇਖਾਂਗੇ, ਪਰ ਅਜੇ ਤੇ ਚਲੋ ਚੱਲ ਰਿਹਾ ਜਿੰਨਾ ਚਿਰ ਨਹੀਂ ਕੋਈ ਸੜਕ ਵਗੈਰਾ ਦਾ ਕਹਿੰਦੇ ਹਨਾ ਜਦੋਂ।
ਉਹਨਾਂ ਔਰਤਾਂ ਨੂੰ, ਆਪਣੀਆਂ ਹਮ ਉਮਰ ਦੀਆਂ ਔਰਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੀਆਂ ਸ਼ਰਮ ਕਰ ਜਾਂਦੀਆਂ ਨੇ ਜਾਂ ਫਿਰ ਝਿਜਕ ਜਾਂਦੀਆਂ ਨੇ ਕੰਮ ਕਰਨ ਤੋਂ, ਜਾਂ ਫਿਰ ਘਰਦਿਆਂ ਦੇ ਪ੍ਰੈਸ਼ਰ ਹੇਠ ਘਰ 'ਚ ਹੀ ਬੱਝ ਕੇ ਰਹਿ ਜਾਂਦੀਆਂ?
ਸਰ ਮੈਂ ਉਹਨਾਂ ਔਰਤਾਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਵੀ ਕੋਈ ਸੰਗ ਨਹੀਂ ਆ, ਮਿਹਨਤ ਦੀ ਕੋਈ ਸੰਗ ਨਹੀਂ ਹੈਗੀ, ਕਿਉਂਕਿ ਮੈਨੂੰ ਮੈਨੂੰ ਆਪਣੀ ਜ਼ਿੰਦਗੀ ਦੇ ਵਿੱਚ ਸਰ ਮੈਂ ਕਦੀ ਨਹੀਂ ਸੋਚਿਆ ਵੀ ਮੈਂ ਇੱਕ ਚਾਹ ਦਾ ਖੋਖਾ ਆਹ ਟੇਬਲ ਤੋਂ ਸ਼ੁਰੂ ਕੀਤਾ ਜੇ, ਆਹ ਟੇਬਲ ਤੋਂ ਫਿਰ ਮੈਂ ਇੱਥੇ ਪਹੁੰਚੀ ਹਾਂ। ਇਹ ਮੈਂ ਤੁਹਾਨੂੰ ਆਪਣੀ ਲਾਈਫ ਦੱਸ ਰਹੀ ਹਾਂ। ਮੈਂ ਦਸ ਬਾਰਾਂ ਹਜ਼ਾਰ ਰੁਪਈਆ ਦੁਕਾਨ ਵਾਲੇ ਨੂੰ ਕਿਰਾਇਆ ਦੇ ਚੁੱਕੀ ਹਾਂ, ਜਿੱਥੇ ਮੈਂ ਸਮਾਨ ਜਮ੍ਹਾਂ ਕਰਾਉਂਦੀ ਹਾਂ ਆਪਣਾ। ਆਹ ਟੇਬਲ ਤੋਂ ਇੱਥੇ ਪਹੁੰਚੀ ਹਾਂ, ਅੱਗੇ ਗੁਰੂ ਸਾਹਿਬ ਵੇਖੋ ਜਿੱਥੋਂ ਤੱਕ ਲੈ ਕੇ ਜਾਣਗੇ। ਅਸੀਂ ਕਿਸੇ ਵਾਸਤੇ ਮਾੜਾ ਨਹੀਂ ਸੋਚਦੇ। ਮੈਂ ਉਹ ਉਹਨਾਂ ਔਰਤਾਂ ਨੂੰ ਇਹ ਕਹਿੰਦੀ ਹਾਂ ਵੀ ਕੋਈ ਸੰਗ ਸ਼ਰਮ ਨਹੀਂ, ਆਪਣੇ ਹਸਬੈਂਡ ਦੇ ਨਾਲ ਤੁਰੋ, ਕਿਉਂਕਿ ਮੈਨੂੰ ਪਤਾ ਸੀ ਮੇਰੇ ਹਸਬੈਂਡ ਇਕੱਲੇ ਦੀ ਕਮਾਈ ਨਾਲ ਨਹੀਂ ਚੱਲ ਰਿਹਾ ਹੈਗਾ। ਬੱਚੇ ਛੋਟੇ ਸੀ ਉਦੋਂ ਚੱਲਦਾ ਸੀ, ਹੁਣ ਬੱਚੇ ਪੜ੍ਹਦੇ ਆ, ਫਿਰ ਸਰ ਹੋਰ ਵੀ ਖਰਚੇ ਬਹੁਤ ਹੁੰਦੇ ਆ ਘਰਾਂ ਦੇ। ਇਸ ਕਰਕੇ ਸੋਚਿਆ ਵੀ ਚਲੋ ਮੈਂ ਘਰ ਬਹਿ ਕੇ ਕੀ ਕਰਨਾ ਵਾ, ਤੇ ਮੈਂ ਕੰਮ ਕਰਦੀ ਹਾਂ। ਜਦੋਂ ਤੋਂ ਸਰ ਲੋਕਡਾਊਨ ਹੋਇਆ ਨਾ, ਉਹ ਤੋਂ ਸਰਕਲ ਸਾਰਿਆਂ ਦੇ ਡਾਵਾਂਡੋਲ ਆ।
ਤੇ ਮੇਰਾ ਵੀ ਡਾਵਾਂਡੋਲ ਹੋ ਗਿਆ। ਫਿਰ ਮੈਂ ਕਿਹਾ ਚਲੋ ਕੰਮ ਸ਼ੁਰੂ ਕਰਦੇ ਹਾਂ। ਇੱਕ ਦੋ ਸਾਲ ਤੇ ਮੈਂ ਸੋਚ 'ਚ ਹੀ ਆਪਣੀ ਲੰਘਾ ਦਿੱਤੀ ਵੀ ਹਾਏ ਕਿਸ ਤਰ੍ਹਾਂ, ਵੀ ਮੈਨੂੰ ਬਹੁਤ ਸੰਗ ਬਹੁਤ ਆਉਂਦੀ ਹੁੰਦੀ ਸੀ ਵੀ ਮੈਂ ਤਾਂ ਕਿਸੇ ਸਾਹਮਣੇ ਰੋਟੀ ਵੀ ਨਹੀਂ ਖਾਂਦੀ ਹੁੰਦੀ, ਪਰ ਵੇਖ ਲਓ ਆਂਦੇ ਹੁੰਦੇ ਪਰਮਾਤਮਾ ਕਿੱਥੇ ਦਾ ਕਿੱਥੇ ਲੈ ਕੇ ਜਾਣਾ ਇਹ ਪਤਾ ਨਹੀਂ। ਚਾਹ ਦਾ ਕੋਕਾ ਟੇਬਲ ਤੋਂ ਸ਼ੁਰੂ ਕਰਨਾ ਵਾ। ਹਾਂਜੀ।
ਫਿਰ ਵੀ ਚਿਹਰਾ ਤੁਹਾਡਾ ਖੁਸ਼ ਖੁਸ਼ ਹੀ ਰਹਿੰਦਾ, ਮੈਂ ਵੇਖਿਆ ਇੰਨੀਆਂ ਮੁਸ਼ਕਲਾਂ ਤੁਸੀਂ ਗਿਣਾਤੀਆਂ ਪਰ ਫਿਰ ਵੀ ਹੱਸਦੇ ਨਜ਼ਰ ਆਉਂਦੇ ਹੋ।
ਜੀ ਜੀ ਸਰ, ਜੀ ਜੀ।
ਅਹ ਜੀ ਬਿਲਕੁਲ, ਇਸ ਔਰਤ ਇਸ ਔਰਤ ਦੇ ਵੱਲੋਂ ਸੇਧ ਲੈਣ ਦੀ ਜ਼ਰੂਰਤ ਹੈ, ਕਿਉਂਕਿ ਅੱਜ ਮੁਸ਼ਕਲ ਦੀ ਘੜੀ ਦੇ ਵਿੱਚ ਵੀ ਬੇਸ਼ੱਕ ਸਾਡੇ ਨਾਲ ਹੱਸ ਕੇ ਗੱਲਾਂ ਕਰ ਰਹੇ ਨੇ, ਪਰ ਮੁਸ਼ਕਲਾਂ ਬਹੁਤ ਨੇ ਤੇ ਇਹਨਾਂ ਮੁਸ਼ਕਲਾਂ ਨੂੰ ਹੱਲ ਕਰਨ ਦੇ ਲਈ ਆਪਣੇ ਪਤੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਮਿਹਨਤ ਕਰਦੇ ਨਜ਼ਰ ਆ ਰਹੇ ਨੇ। ਪੰਦਰਾਂ ਕਿਲੋਮੀਟਰ ਤੋਂ ਚੱਲ ਕੇ ਇੱਥੇ ਪਹੁੰਚਦੇ ਨੇ, ਇੱਥੇ ਆ ਕੇ ਲੋਕਾਂ ਨੂੰ ਚਾਹ ਖਾਣਾ ਪਰੋਸਦੇ ਹਨ ਆਪਣੇ ਹੱਥੀਂ ਤਿਆਰ ਕਰਕੇ, ਤੇ ਇਹਦੀ ਕਮਾਈ ਤੋਂ ਹੀ ਘਰ ਦਾ ਗੁਜ਼ਾਰਾ ਜਿਹੜਾ ਹੈ ਉਹ ਚਲਾ ਰਹੇ ਨੇ। ਦੋ ਬੱਚੇ ਹਨ, ਦੋਨੋਂ ਹੀ ਪੜ੍ਹਦੇ ਹਨ ਤੇ ਕਹਿੰਦੇ ਹਨ ਕਿ ਉਹਨਾਂ ਨੂੰ ਪੜ੍ਹਾਉਣਾ ਹੈ। ਲੇਕਿਨ ਜੇ ਗੱਲ ਕਰ ਲਈ ਜਾਵੇ ਤਾਂ ਅੱਜ ਦੇ ਯੁੱਗ 'ਚ ਵੀ ਕਈ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਨੇ, ਪਰ ਫਿਰ ਵੀ ਮਿਹਨਤ ਤੋਂ ਗੁਜੇ ਗੁਰੇਜ਼ ਨਹੀਂ ਕਰ ਰਹੇ, ਮਿਹਨਤ ਕਰ ਰਹੇ ਨੇ, ਹੱਥੀਂ ਕਿਰਤ ਕਰ ਰਹੇ ਨੇ ਤੇ ਉਸੇ ਕਿਰਤ ਕਮਾਈ ਤੋਂ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾ ਰਹੇ ਨੇ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਭੋਪਾਲ ਸਿੰਘ, Punjab news, ਬਟਾਲਾ।